ਸ਼ਰਮਾ ਜੀ ਵਰਗੇ ਨੇਤਾ ਜਿਹੜੇ ਆ, ਜਿਹੜੇ ਬਹੁਤ ਹੀ ਪੜ੍ਹੇ ਲਿਖੇ ਨੇ, PhD ਨੇ ਇਕਨੋਮਿਕਸ ਦੇ, ਔਰ ਹਰ ਗੱਲ ਨੂੰ ਡੂੰਘਾਈ ਤੱਕ ਜਿਹੜਾ ਹੈ ਉਹ ਪਹਿਚਾਣਦੇ ਨੇ, ਉਹਨਾਂ ਨੂੰ ਟਿਕਟ ਮਿਲੀ ਹੈ ਤੇ ਸਾਰੇ ਇਲਾਕੇ ਦੇ ਵਿੱਚ, ਆਨੰਦਪੁਰ ਸਾਹਿਬ ਦੇ ਇਲਾਕੇ ਦੇ ਵਿੱਚ ਬੜਾ ਜੋਸ਼ ਹੈ, ਖੁਸ਼ ਹੈ ਸਾਰੇ ਹੀ। ਔਰ ਬਹੁਤ ਮੈਨੂੰ ਫੋਨ ਆ ਰਹੇ ਨੇ, ਬੰਗਿਆਂ ਤੋਂ ਵੀ ਆ ਰਹੇ ਨੇ, ਨਵਾਂ ਸ਼ਹਿਰ ਤੋਂ ਵੀ ਆ ਰਹੇ ਨੇ, ਆਨੰਦਪੁਰ ਸਾਹਿਬ ਤੋਂ ਵੀ ਆ ਰਹੇ ਨੇ, ਮੋਹਾਲੀ ਤੋਂ ਵੀ ਆ ਰਹੇ ਨੇ। ਤਾਂ ਆਹ ਤਾਂ ਜਿਹੜਾ ਇਲਾਕਾ ਹੀ ਹੈ ਗੜ੍ਹਸ਼ੰਕਰ, ਇਹ ਤਾਂ ਆਪਣਾ ਇਲਾਕਾ ਹੈ। ਸਾਰਿਆਂ ਵਿੱਚ ਖੁਸ਼ੀ ਦਾ ਮਾਹੌਲ ਹੈ ਔਰ ਸਾਰੇ ਜਿਹੜੇ ਆ ਤਕੜੇ ਹੋ ਕੇ ਉਸ ਨੂੰ ਜਿਤਾਉਣ ਲਈ ਉਤਾਵਲੇ ਨੇ। ਤੇ ਥੋੜ੍ਹੇ ਦਿਨਾਂ ਦੇ ਵਿੱਚ 1 ਜੂਨ ਨੂੰ ਜਿਹੜੀ ਹੈ ਕਮਲ ਦੇ ਨਿਸ਼ਾਨ ਤੇ ਜਿਹੜੀ ਮੋਹਰ ਲਾਣੀ ਆ ਤੇ 4 ਜੂਨ ਨੂੰ ਰਿਜ਼ਲਟ ਆ ਜਾਣੇ ਆ। ਬਹੁਤਾ ਟਾਈਮ ਨਹੀਂ ਹੈ ਹੁਣ। ਆਓ ਸਾਰੇ ਤਕੜੇ ਹੋ ਕੇ ਸੁਭਾਸ਼ ਸ਼ਰਮਾ ਨੂੰ ਜਿਤਾਈਏ, ਕਿਉਂਕਿ ਇੱਕ ਮਹਾਨ ਨੇਤਾ ਜਿਹੜਾ ਸਾਨੂੰ ਇੱਦਾਂ ਦਾ ਚਾਹੀਦਾ ਸੀ, ਜਿਹੜਾ ਨਰਿੰਦਰ ਭਾਈ ਮੋਦੀ ਜੀ ਦੇ ਆਪਣੀ ਅੱਖ ਦੇ ਨਾਲ ਪਰਖ ਕੇ ਜਿਹੜਾ ਹੀਰਾ ਜਿਹੜਾ ਹੈ ਸਾਨੂੰ ਇਹ ਭੇਜਿਆ ਆ। ਇਹ ਬਹੁਤ ਹੀ ਸਾਡੇ ਸ਼ੁਭ ਜਿਹੜੇ ਸ਼ੁਭ ਕਰਮ ਨੇ, ਉਹਨਾਂ ਕਰਕੇ ਸਾਨੂੰ ਜਿਹੜਾ ਹੈ ਇਹ ਮਿਲਿਆ ਹੈ ਤੇ ਇਸ ਇਲਾਕੇ ਦੀ ਖੁਸ਼ਹਾਲੀ ਹੋਵੇ, ਇਹੀ ਜਿਹੜਾ ਹੈ ਮੇਰਾ ਸ਼ੁਰੂ ਤੋਂ ਹੀ ਉਦੇਸ਼ ਰਿਹਾ ਹੈ, ਕਿਉਂਕਿ ਮੈਂ ਤਾਂ SMO ਸੀਗਾ, ਛੱਡੀ ਨੌਕਰੀ ਇਸ ਕਰਕੇ ਛੱਡੀ ਕਿ ਲੋਕਾਂ ਦਾ ਕਲਿਆਣ ਹੋਵੇ। ਇਹ ਬੰਦਾ ਜਿਹੜਾ ਹੈ, ਇਹ ਲੋਕਾਂ ਦਾ ਕਲਿਆਣ ਵੀ ਕਰੂੰਗਾ ਤੇ ਹਰ ਤਰ੍ਹਾਂ ਦੇ ਨਾਲ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਉਹਨਾਂ ਦੀਆਂ ਸਮੱਸਿਆਵਾਂ ਨੂੰ ਹੱਲ ਵੀ ਕਰੇਗਾ। ਹਾਂਜੀ, ਅੱਜ ਸਾਰੇ ਇਲਾਕੇ ਦੇ ਵਿੱਚ ਲੱਡੂ ਵੰਡ ਹੋ ਰਹੇ ਨੇ। ਜਿਹੜੇ ਸਾਡੇ ਵਿੱਚੋਂ ਕੁਝ ਨੇਤਾ ਨਾਰਾਜ਼ ਵੀ ਸਨ, ਪਹਿਲਾਂ ਭਾਰਤੀ ਜਨਤਾ ਪਾਰਟੀ ਤੋਂ ਪਰੇ ਹੋ ਗਏ ਸਨ, ਉਹਨਾਂ ਵਿੱਚ ਵੀ ਖੁਸ਼ੀ ਦੀ ਲਹਿਰ ਹੈ। ਉਹ ਵੀ ਜਿਹੜੇ ਆ ਤਕੜੇ ਹੋ ਗਏ, ਕਹਿੰਦੇ ਅਸੀਂ ਤਾਂ ਸੁਭਾਸ਼ ਸ਼ਰਮਾ ਦੇ ਨਾਲ ਔਰ ਤਕੜੇ ਹੋ ਕੇ ਉਸ ਨੂੰ ਜਿਤਾਵਾਂਗੇ।
ਡਾਕਟਰ ਸਾਹਿਬ ਮੇਰੇ ਬ੍ਰਦਰ ਹੈ ਛੋਟੇ, ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਸੁਭਾਸ਼ ਚੰਦਰ ਜੀ ਨੂੰ ਟਿਕਟ ਮਿਲ ਗਿਆ। ਬੜੀ ਖੁਸ਼ੀ ਹੋਈ, ਸਾਰੇ ਪਿੰਡ ਵਿੱਚ ਖੁਸ਼ੀ ਦੀ ਲਹਿਰ ਜਿਹੜੀ ਹੈ ਦੌੜ ਗਈ। ਸਵੇਰੇ ਉੱਠਦਿਆਂ ਸਾਰ ਹੀ ਲੱਡੂ ਲੈ ਕੇ ਲੋਕ ਜਿਹੜੇ ਉਹ ਮੇਰੇ ਕੋਲ ਆਏ। ਅਸੀਂ ਸਾਰੇ ਰਲ ਮਿਲ ਕੇ, ਡਾਕਟਰ ਸਾਹਿਬ ਵੀ ਆ ਗਏ ਤੇ ਹੋਰ ਸਾਰੇ ਇਕੱਠੇ ਹੋ ਕੇ ਲੱਡੂ ਵੰਡ ਰਹੇ ਹਾਂ ਇਸ ਖੁਸ਼ੀ ਵਿੱਚ ਕਿ ਸੁਭਾਸ਼ ਸ਼ਰਮਾ ਜੀ ਨੂੰ ਲੋਕ ਸਭਾ ਦੀ ਜਿਹੜੀ ਟਿਕਟ ਹੈ ਇਹ ਮਿਲੀ ਹੈ। ਮੈਨੂੰ ਬਹੁਤ ਆਸ ਹੈ, ਆਸ ਕਿਆ, ਪੂਰਾ ਵਿਸ਼ਵਾਸ ਹੈ ਕਿ ਸ਼ਰਮਾ ਜੀ ਇਸ ਸੀਟ ਨੂੰ ਬਹੁਤ ਹੀ ਤਗੜੇ ਮਾਰਜਨ ਨਾਲ ਜਿੱਤਣਗੇ।
देखिए, पंजाब में जे सबसे बढ़िया नेता चाहिए तो हमारे पंजाब में भारतीय जनता पार्टी जीतेगी, तभी जाके पंजाब का कल्याण होगा। सबसे बढ़िया भाजपा है, सबसे पंजाब के लिए कल्याण भाजपा है। बाकी सरकार तो लूटन वाली है, ये लूट के खा जाओगी। ਸਾਡੇ यूपी ਤੇ ਦੇਖ ਲਓ, ਜਿੰਨੀ ਵੀ ਭਾਜਪਾ ਸਰਕਾਰ ਹੈ, ਸਾਰੇ से बढ़िया है, सबसे बेस्ट है, सबसे नंबर 1 है।
ये 3 नंबर एक इकोनॉमी भी बनने वाली है यूपी में। और
क्योंकि हमारे बहुत बंदे ने जब भी वोट पड़ेगा तब बीजेपी को डालते हैं, भारतीय जनता पार्टी को।
क्यों डालते हैं?
बढ़िया सरकार है।
ਯੂਪੀ 'ਚ ਵਿਕਾਸ ਹੋਇਆ?
बहुत ज़्यादा विकास हुआ, यूपी, बिहार सारे बढ़िया विकास किया।
ਅੱਜ।